ਆਰਮੀ ਦੇ ਜਵਾਨ ਨੇ, ਸਿੱਖ ਬਟਾਲੀਅਨ, ਜਿੱਥੇ ਵੀ ਬਾਰਡਰਾਂ ਦੇ ਉੱਤੇ ਲੋੜ ਪਵੇ ਜਾਂ ਫਿਰ ਜਿੱਥੇ ਲੱਗੇ ਕਿ ਪੰਜਾਬ ਮੁਸ਼ਕਲ ਦੇ ਵਿੱਚ ਹੈ, ਤਾਂ ਸਭ ਤੋਂ ਪਹਿਲਾਂ ਚਾਹੇ ਛਾਤੀਆਂ 'ਚ ਗੋਲੀਆਂ ਖਾਣੀਆਂ ਹੋਣ, ਚਾਹੇ ਕਿਸੇ ਬੰਨ੍ਹ ਨੂੰ ਮਜ਼ਬੂਤ ਕਰਨਾ ਹੋਵੇ, ਤਾਂ ਇਹ ਨੌਜਵਾਨ ਨੇ, ਤਾਂ ਇਹਨਾਂ ਨੂੰ ਸਲਾਮ ਬਣਦਾ ਹੈ। ਤੁਸੀਂ ਵੀ ਜ਼ਰੂਰ ਜੈ ਜਵਾਨ ਜਾਂ ਫਿਰ ਗੁਰੂ ਸਾਹਿਬ ਦਾ ਜੋ ਜੈਕਾਰਾ, ਉਹ ਤੁਸੀਂ ਲਿਖ ਕੇ ਜ਼ਰੂਰ ਇਹਨਾਂ ਦਾ ਹੌਸਲਾ ਵਧਾਓ। ਫੌਜੀ ਸਾਡਾ ਵੀਰ ਹੱਥਾਂ ਨਾਲ ਇਹਨਾਂ ਜਾਲ ਦਾ ਕੁੰਡੀਆਂ ਮੋੜ ਰਿਹਾ ਹੈ। ਕੋਈ ਪਲਾਸ ਨਹੀਂ, ਕੁਛ ਨਹੀਂ, ਇਹ ਨੇ ਲੋਹੇ ਵਰਗੇ ਹੱਥ ਬਾਈ ਦੇ। ਆਰਮੀ ਦੇ ਜਵਾਨ ਤੁਸੀਂ ਦੇਖੋ ਕਿਵੇਂ ਥੈਲੇ ਜਿਹੜੇ 40-40, 50-50 ਕਿਲੋ ਥੈਲੇ ਨੇ, ਉਹਨਾਂ ਨੂੰ ਕਿਵੇਂ ਇੱਕ ਰੂਈ ਦੇ ਪੈਕਟ ਵਾਂਗੂ ਚੱਕ ਰਹੇ ਨੇ। ਮਿੱਟੀ ਦੇ ਥੈਲੇ ਇੱਕ ਦੂਜੇ ਤੋਂ ਕਾਹਲੇ ਨੇ ਚੁੱਕਣ ਵਾਸਤੇ, ਟਰਾਲੀ ਖੜਦੀ ਨਹੀਂ, ਉਸ ਤੋਂ ਪਹਿਲਾਂ ਹੀ ਖਾਲੀ ਕਰ ਦਿੰਦੇ ਨੇ। ਤਾਂ ਇਹ ਪਤਾ ਨਹੀਂ ਕਿੱਥੋਂ ਨੌਜਵਾਨਾਂ ਦੇ ਅੰਦਰ ਜਜ਼ਬਾ ਆਇਆ, ਕੀ ਖਾਂਦੇ ਨੇ, ਇਸ ਤਰੀਕੇ ਦੇ ਬਾਹਰਲੇ ਸਟੇਟਾਂ ਦੇ ਲੋਕ ਗੱਲਾਂ ਕਰਦੇ ਨੇ। ਪੰਜਾਬ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ ਹੈ। ਪੰਜਾਬ ਉਹ ਧਰਤੀ ਹੈ ਜਿਸ ਧਰਤੀ ਦੇ ਉੱਤੇ ਜੋ ਵੀ ਜਨਮ ਲੈ ਕੇ ਆਇਆ ਹੈ, ਤਾਂ ਉਸਦੇ ਖੂਨ ਅੰਦਰ ਹਮੇਸ਼ਾ ਇੱਕ ਜਜ਼ਬਾ ਹੁੰਦਾ ਹੈ ਪੰਜਾਬ ਵਾਸਤੇ, ਪੰਜਾਬ ਦਾ ਦਰਦ ਹੁੰਦਾ ਹੈ। ਜਿੱਥੇ ਵੀ ਪੰਜਾਬ ਦੇ ਉੱਤੇ ਮੁਸ਼ਕਲ ਪੈਂਦੀ ਹੈ, ਤਾਂ ਹਿੱਕ ਤਾਣ ਕੇ ਪੰਜਾਬ ਦੇ ਉਹ ਲੋਕ ਖੜ੍ਹ ਜਾਂਦੇ ਨੇ। ਤਾਂ ਇਸੇ ਨੂੰ ਲੈ ਕੇ ਸਤਲੁਜ ਚਮਕੌਰ ਸਾਹਿਬ ਦੇ ਨਜ਼ਦੀਕ ਬੰਨ੍ਹ ਦੇ ਉੱਤੇ ਖੜ੍ਹੇ ਹਾਂ, ਜਿੱਥੇ ਕਿ ਬੀਤੇ ਦਿਨਾਂ ਤੋਂ ਵੀਡੀਓ ਕਾਫੀ ਵਾਇਰਲ ਹੋਈਆਂ ਕਿ ਇਹ ਬੰਨ੍ਹ ਟੁੱਟਣ ਦੇ ਕਿਨਾਰੇ ਹੈ ਜੀ, ਚਮਕੌਰ ਸਾਹਿਬ ਨੂੰ ਰੋੜ੍ਹ ਕੇ ਲੈ ਜਾਏਗਾ ਜਾਂ ਫਿਰ ਨੀਚੇ ਲੁਧਿਆਣੇ ਤੱਕ ਮਾਰ ਪਏਗੀ। ਪਰ ਕਿਹਾ ਜਾਂਦਾ ਕਿ ਜੋ ਮਰਜ਼ੀ ਹੋ ਜੇ, ਪੰਜਾਬ ਖਤਮ ਨਹੀਂ ਹੋਇਆ, ਪੰਜਾਬ ਦੀ ਜਵਾਨੀ ਖਤਮ ਨਹੀਂ ਹੋਈ, ਪੰਜਾਬ ਦੀ ਆਰਮੀ ਖਤਮ ਨਹੀਂ ਹੋਈ, ਤਾਂ ਇਹ ਹਰ ਸਮੇਂ ਸੇਵਾ ਵਾਸਤੇ ਖੜ੍ਹੇ ਨੇ। ਤੁਸੀਂ ਦੇਖੋ ਕਿ ਆਹ ਆਰਮੀ ਦੇ ਜਵਾਨ ਨੇ, ਸਿੱਖ ਬਟਾਲੀਅਨ, ਜਿੱਥੇ ਵੀ ਬਾਰਡਰਾਂ ਦੇ ਉੱਤੇ ਲੋੜ ਪਵੇ ਜਾਂ ਫਿਰ ਜਿੱਥੇ ਲੱਗੇ ਕਿ ਪੰਜਾਬ ਮੁਸ਼ਕਲ ਦੇ ਵਿੱਚ ਹੈ, ਤਾਂ ਸਭ ਤੋਂ ਪਹਿਲਾਂ ਚਾਹੇ ਛਾਤੀਆਂ 'ਚ ਗੋਲੀਆਂ ਖਾਣੀਆਂ ਹੋਣ, ਚਾਹੇ ਕਿਸੇ ਬੰਨ੍ਹ ਨੂੰ ਮਜ਼ਬੂਤ ਕਰਨਾ ਹੋਵੇ, ਤਾਂ ਇਹ ਨੌਜਵਾਨ ਨੇ, ਤਾਂ ਇਹਨਾਂ ਨੂੰ ਸਲਾਮ ਬਣਦਾ ਹੈ। ਜਿੰਨੇ ਸਾਡੇ ਦੇਖ ਵੀ ਰਹੇ ਨੇ, ਤੁਸੀਂ ਵੀ ਜ਼ਰੂਰ ਜੈ ਜਵਾਨ ਜਾਂ ਫਿਰ ਗੁਰੂ ਸਾਹਿਬ ਦਾ ਜੋ ਜੈਕਾਰਾ, ਉਹ ਤੁਸੀਂ ਲਿਖ ਕੇ ਜ਼ਰੂਰ ਇਹਨਾਂ ਦਾ ਹੌਸਲਾ ਵਧਾਓ। ਤਾਂ ਦੇਖੋ ਵੀ ਤੁਸੀਂ ਆਪਣੇ ਹੱਥਾਂ ਨਾਲ, ਆ ਬਾਈ ਦੇਖੋ, ਫੌਜੀ ਸਾਡਾ ਵੀਰ ਹੱਥਾਂ ਨਾਲ ਇਹਨਾਂ ਜਾਲ ਦਾ ਕੁੰਡੀਆਂ ਮੋੜ ਰਿਹਾ ਹੈ। ਕੋਈ ਪਲਾਸ ਨਹੀਂ, ਕੁਛ ਨਹੀਂ, ਇਹ ਨੇ ਲੋਹੇ ਵਰਗੇ ਹੱਥ ਬਾਈ ਦੇ। ਇਹ ਆਹ ਤਸਵੀਰ ਹੈ, ਦਿਖਾਣੀ ਇਸ ਕਰਕੇ ਬਣਦੀ ਹੈ, ਠੀਕ ਹੈ, ਪੰਜਾਬ ਦੀ ਜਵਾਨੀ ਵੀ ਲਗਾਤਾਰ ਇਸ ਜਗ੍ਹਾ ਉੱਤੇ ਕੰਮ ਕਰ ਰਹੀ ਹੈ, ਦੂਜੇ ਪਾਸੇ ਡਿਊਟੀ ਵੀ ਤਨਦੇਹੀ ਨਾਲ ਨਿਭਾ ਰਹੇ ਨੇ ਫੌਜੀ ਵੀਰ, ਦੂਜੇ ਪਾਸੇ ਆਪਣੀ ਗੁਰੂਆਂ ਦੀ ਧਰਤੀ ਵਾਸਤੇ ਵੀ ਇਸ ਜਗ੍ਹਾ ਉੱਤੇ ਮਜ਼ਬੂਤੀ ਨਾਲ ਸੇਵਾ ਕਰ ਰਹੇ ਨੇ ਕਿ ਬੰਨ੍ਹ ਨੂੰ ਮੁੜ ਕੇ ਖਤਰਾ ਨਾ ਬਣੇ।
ਗੁਰੂ ਸਾਹਿਬ ਦੀ ਨਗਰੀ ਦੇ ਲੋਕ ਮੁੜ ਕੇ ਡਰਨ ਨਾ, ਘਰਾਂ ਤੋਂ ਬਾਹਰ ਨਾ ਨਿਕਲਣ, ਕਿਉਂਕਿ ਜਦੋਂ ਤੋਂ ਬੰਨ੍ਹ ਟੁੱਟਣ ਦੀ ਖਬਰ ਆਈ ਸੀ, ਉਸ ਤੋਂ ਬਾਅਦ ਕਈ ਲੋਕ ਤਾਂ ਰਾਤਾਂ ਨੂੰ ਸੋਏ ਨਹੀਂ, ਡਰ ਪੈਦਾ ਹੋ ਗਿਆ ਕਿ ਕਿਤੇ ਨਾ ਕਿਤੇ ਪਾਣੀ ਉਹਨਾਂ ਦੇ ਘਰ ਦੇ ਵਿੱਚ ਨਾ ਆ ਜੇ। ਤੁਸੀਂ ਦੇਖੋ ਕਿ ਆਹ ਤਸਵੀਰ ਹੈ, ਆਹ ਸਾਡੇ ਫੌਜੀ ਵੀਰ ਨੇ, ਤਾਂ ਇਸ ਨੂੰ ਲੈ ਕੇ ਇਹਨਾਂ ਦੇ ਜੋ ਅਫਸਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਪੰਜਾਬ ਦੀ ਇਹ ਜਵਾਨੀ ਤੇ ਨਾਲ ਪੰਜਾਬ ਦੇ ਜਵਾਨ ਬਹੁਤ ਹੀ ਮਜ਼ਬੂਤੀ ਨਾਲ ਲੱਗੇ ਹੋਏ ਨੇ, ਕਿਉਂਕਿ ਬਾਰ-ਬਾਰ ਇਹ ਕਿਹਾ ਜਾਂਦਾ ਕਿ ਗੁਰੂ ਸਾਹਿਬ ਦੀ ਇਹ ਕਲਾ ਵਰਤ ਰਹੀ ਹੈ, ਕਿਰਪਾ ਵਰਤ ਰਹੀ ਹੈ। ਕੋਈ ਜੋ ਮਰਜ਼ੀ ਕਹੇ, ਪਰ ਇੱਥੇ ਆਣ ਕੇ ਪਤਾ ਲੱਗਦਾ ਗਰਾਊਂਡ ਦੇ ਉੱਤੇ ਕਿ ਕਿਸ ਤਰੀਕੇ ਦੇ ਹਾਲਾਤ ਨੇ, ਕਿਸ ਤਰੀਕੇ ਦੇ ਨਾਲ ਨੌਜਵਾਨ ਲਗਾਤਾਰ ਲੱਗੇ ਹੋਏ। ਦੇਖੋ ਕਿ ਮਿੱਟੀ ਦੇ ਥੈਲੇ ਇੱਕ ਦੂਜੇ ਤੋਂ ਕਾਹਲੇ ਨੇ ਚੁੱਕਣ ਵਾਸਤੇ, ਟਰਾਲੀ ਖੜ੍ਹਦੀ ਨਹੀਂ, ਉਸ ਤੋਂ ਪਹਿਲਾਂ ਹੀ ਖਾਲੀ ਕਰ ਦਿੰਦੇ ਨੇ। ਤਾਂ ਇਹ ਪਤਾ ਨਹੀਂ ਕਿੱਥੋਂ ਨੌਜਵਾਨਾਂ ਦੇ ਅੰਦਰ ਜਜ਼ਬਾ ਆਇਆ, ਕੀ ਖਾਂਦੇ ਨੇ, ਇਸ ਤਰੀਕੇ ਦੇ ਬਾਹਰਲੇ ਸਟੇਟਾਂ ਦੇ ਲੋਕ ਗੱਲਾਂ ਕਰਦੇ ਨੇ। ਸਾਹਿਬ ਦਾ ਲੰਗਰ ਛਕ ਕੇ ਜੈਕਾਰੇ ਛੱਡ ਰਹੇ ਨੇ। ਤਾਂ ਇਸ ਤਰੀਕੇ ਦੀ ਤਸਵੀਰ ਹੈ, ਛੋਟੇ ਬੱਚੇ ਵਿੱਚ ਲੱਗੇ ਹੋਏ ਨੇ। ਤਾਂ ਇਹ ਮਜ਼ਬੂਤੀ ਬੰਨ੍ਹ ਦੀ ਇਸ ਤਰੀਕੇ ਦੀ ਕਰ ਦਿੱਤੀ ਹੈ ਕਿ ਸਤਲੁਜ ਭਾਵੇਂ ਜ਼ੋਰ ਲਾ ਲੇ, ਹੁਣ ਇਸ ਬੰਨ੍ਹ ਨੂੰ ਹਿਲਾ ਨਹੀਂ ਸਕਦਾ। ਆਹ ਛੋਟੇ ਜਿਹੇ ਬੱਚੇ ਨੇ ਜੋ ਕਿ ਸੇਵਾ ਕਰਨ ਵਾਸਤੇ ਆਏ ਨੇ। ਸਕੂਲਾਂ ਤੋਂ ਭਾਵੇਂ ਛੁੱਟੀਆਂ ਨੇ, ਪਰ ਗੁਰੂ ਸਾਹਿਬ ਦੀ ਇਸ ਨਗਰੀ ਨੂੰ ਬਚਾਉਣ ਵਾਸਤੇ, ਇਸ ਬੰਨ੍ਹ ਨੂੰ ਬਚਾਉਣ ਵਾਸਤੇ ਤਾਂ ਆਏ ਹੋਏ ਨੇ। ਤੁਸੀਂ ਦੇਖੋ ਕਿ ਨੌਜਵਾਨ ਲੱਗੇ ਹੋਏ ਨੇ, ਛੋਟੀ ਜਿਹੀ ਉਮਰ ਹੈ, ਪਰ ਥੈਲਿਆਂ ਨੂੰ ਐਂ ਚੁੱਕ ਕੇ ਲੈ ਕੇ ਜਾ ਰਹੇ ਨੇ ਜਿਵੇਂ ਬਹੁਤ ਵੱਡੇ ਜਵਾਨ ਹੋਣ, ਬਹੁਤ ਤਕੜੇ ਇਹਨਾਂ ਦੇ ਅੰਦਰ ਜਜ਼ਬਾ ਹੋਵੇ। ਤਾਂ ਇਸ ਤਰੀਕੇ ਦੀ ਤਸਵੀਰ ਇਹ ਪੰਜਾਬ ਦੀ ਹੈ। ਆਰਮੀ ਦੇ ਜਵਾਨ ਤੁਸੀਂ ਦੇਖੋ ਕਿਵੇਂ ਥੈਲੇ ਜਿਹੜੇ 40-40, 50-50 ਕਿਲੋ ਥੈਲੇ ਨੇ, ਉਹਨਾਂ ਨੂੰ ਕਿਵੇਂ ਇੱਕ ਰੂਈ ਦੇ ਪੈਕਟ ਵਾਂਗੂ ਚੱਕ ਰਹੇ ਨੇ। ਤਾਂ ਇਹ ਤਸਵੀਰ ਹੈ, ਜਜ਼ਬਾ ਹੈ। ਤਾਂ ਉਹ ਸਾਹਮਣੇ ਦੇਖੋ ਆਰਮੀ ਆਰਮੀ ਲੱਗੀ ਹੋਈ ਹੈ, ਪੰਜਾਬ ਦੇ ਨੌਜਵਾਨ ਲੱਗੇ ਹੋਏ ਨੇ। ਪੂਰੀ ਜਗ੍ਹਾ ਤੁਸੀਂ ਦੇਖੋ, ਜ਼ੂਮ ਕਰਕੇ ਦਿਖਾ ਦਿਓ, ਜਿੱਥੇ ਤੱਕ ਤੁਹਾਡੀ ਕੈਮਰੇ ਦੀ ਨਜ਼ਰ ਜਾਂਦੀ ਹੈ, ਤਾਂ ਬੰਨ੍ਹ ਦੇ ਮਜ਼ਬੂਤ ਕਰਨ ਵਾਸਤੇ ਥੈਲੇ ਮਿੱਟੀ ਦੇ ਭਰ ਕੇ ਲਗਾ ਦਿੱਤੇ ਨੇ ਕਿ ਬੰਨ੍ਹ ਦਾ ਪਾਣੀ ਇਸ ਪਾਸੇ ਚਮਕੌਰ ਸਾਹਿਬ ਨੂੰ ਹੁਣ ਮਾਰ ਨਹੀਂ ਕਰੇਗਾ। ਇਸ ਤਰੀਕੇ ਦੀ ਮਜ਼ਬੂਤੀ ਜਿਹੜੀ ਕੀਤੀ ਗਈ ਹੈ। ਤਾਂ ਪੰਜਾਬ ਦੀ ਇਸ ਜਵਾਨੀ ਨੂੰ, ਪੰਜਾਬ ਦੇ ਸਿੰਘਾਂ ਨੂੰ ਤੇ ਨਾਲ ਨਾਲ ਆਰਮੀ ਜਵਾਨਾਂ ਨੂੰ ਦਿਲੋਂ ਸਲਾਮ ਹੈ, ਜਿਹੜੇ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਸੇਵਾ ਨਿਭਾ ਰਹੇ ਨੇ। ਤਾਂ ਇਸ ਤਰੀਕੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਚਮਕੌਰ ਸਾਹਿਬ ਹਲਕੇ ਦੀ। ਤਾਂ ਸਾਡਾ ਮਕਸਦ ਇਹ ਹੁੰਦਾ ਹੈ ਕਿਤੇ ਨਾ ਕਿਤੇ ਜੋ ਪੰਜਾਬ ਦੀ ਅਸਲ ਤਸਵੀਰ ਹੈ ਉਹ ਦਿਖਾਈਏ। ਮੈਂ ਸੁਮਿਤ ਦੇ ਨਾਲ ਹਰਤੇਜ ਸਿੰਘ।